ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਬੁਢਲਾਡੇ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਐਤਵਾਰ ਹੁੰਦੀ ਹੈ। ਤੇ ਬਾਈ ਜੀ, ਅੱਜ ਆਪਾਂ ਬਹੁਤ ਟਾਈਮ ਬਾਅਦੋਂ ਬੁਢਲਾਡੇ ਟਰੈਕਟਰ ਦੀ ਮੰਡੀ ਤੇ ਆ। ਰੇਟ, ਮਾਡਲ ਜਾਣਨ ਲਈ ਵੀਡੀਓ 'ਚ ਬਣੇ ਰਹੋ ਤੇ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਜਸਕਰਨ ਸਿੰਘ ਜੀ, ਪਿੰਡ ਲਖਮੀਰ ਵਾਲਾ।
ਠੀਕ ਹੈ।
ਮੋਬਾਈਲ ਨੰਬਰ 98769 22238।
ਠੀਕ ਹੈ ਬਾਈ ਜੀ। ਤੇ ਕਿੰਨੇ ਟਰੈਕਟਰ ਨੇ ਬਾਈ ਜੀ ਆਪਣੇ ਕੋਲੇ?
ਟਰੈਕਟਰ ਬਾਈ ਦੋ ਨੇ।
ਦੋ ਟਰੈਕਟਰ ਨੇ, ਘਰੇਲੂ ਟਰੈਕਟਰ ਨੇ ਜੀ?
ਹਾਂ ਬਾਈ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਸਾਰੀ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
95 ਮਾਡਲ ਹੈ ਬਾਈ ਇਹ।
ਲੈ ਵੀ 95 ਮਾਡਲ ਹੈਗਾ। ਆਲ ਓਰੀਜਨਲ ਹੀ ਹੈ ਬਾਈ ਜੀ ਜਿੰਨਾ ਵੀ ਹੈਗਾ?
ਹਾਂਜੀ ਬਾਈ, ਸਾਰਾ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਬਾਈ ਇਹਦੇ ਮਗਰਲੇ ਤਾਂ ਪੂਰੀ ਪਏ ਨੇ, 90 ਪੈਸੇ ਵਾਂਗੂ ਪਏ ਨੇ।
ਠੀਕ ਹੈ ਜੀ। ਤੇ JK ਸੋਨਾ ਵਨ ਦੇ ਟਾਇਰ ਨੇ ਬਾਈ ਜੀ।
ਹਾਂਜੀ।
ਤੇ ਪੂਰੇ ਕੰਪਨੀ ਦੇ ਟਾਇਰ ਨੇ ਵਧੀਆ ਵਾਲੇ। ਤੇ ਸਾਰਾ ਓਰੀਜਨਲ।
ਸਾਰਾ ਓਰੀਜਨਲ ਹੈ ਜੀ।
ਤੇ ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਕਿੰਨੇ?
ਅਗਲੇ ਬਾਈ 60 ਕੁ ਪੈਸੇ ਹੈਗੇ ਨੇ।
ਠੀਕ ਹੈ ਜੀ, ਅਗਲੇ 60 ਕੁ ਪੈਸੇ ਨੇਗੇ। ਲਓ ਬਾਈ, ਚੈੱਕ ਕਰ ਲਓ। ਤੇ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਜੀ?
ਗੇਅਰ ਬਾਈ ਜਮਾ ਓਕੇ, ਵਾਹ ਕੇ ਚਲਾ ਕੇ ਬੰਦਾ ਚੈੱਕ ਕਰਕੇ ਲੈ ਜਾਊਗਾ।
ਠੀਕ ਹੈ ਜੀ। ਤੇ ਜੇ ਆਪਾਂ ਕਰੀਏ ਹੈਂਡਲ ਤੇ ਆ ਬਾਈ ਜੀ, ਸੈਲਫ ਵੀ ਚੱਕਦਾ?
ਹੈਂਡਲ ਨਾਲ ਆ ਬਾਈ, ਸੈਲਫ ਵੀ ਚੱਕਦਾ, ਡੰਡਾ ਫੱਟੀ ਨਾਲ ਆ।
ਠੀਕ ਹੈ ਜੀ। ਤੇ ਲੈ ਬਾਈ, ਜਿੰਨਾ ਟਰੈਕਟਰ ਦੇ ਨਾਲ ਹੈਗਾ ਸਾਰਾ ਕੁਝ ਆਪਾਂ ਕੈਮਰੇ 'ਚ ਦਿਖਾਤਾ ਤੁਹਾਨੂੰ। ਤੇ ਕਿੰਨੇ ਮਾਡਲ ਆ ਬਾਈ ਜੀ?
ਮਾਡਲ 95 ਬਾਈ, ਰੇਟ 1.48 ਆ।
1 ਲੱਖ।
ਮੌਕੇ ਤੇ ਕਰ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਪੰਜਾਬ ਨੰਬਰ ਆ ਬਾਈ ਜੀ ਇਹ?
ਪੰਜਾਬ ਨੰਬਰ ਆ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ। ਚਲੋ ਬਈ, ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਘੱਟ ਖਰਚੇ ਵਾਲਾ ਤੇ ਛੋਟੇ ਜ਼ਿਮੀਂਦਾਰ ਲਈ ਪੂਰਾ ਬੈਸਟ ਟਰੈਕਟਰ। ਤੇ ਅਗਲਾ ਹੈਗਾ ਸਵਰਾਜ 744 FE। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ 8 ਮਾਡਲ ਆ ਜੀ।
ਠੀਕ ਹੈ ਜੀ, 8 ਮਾਡਲ ਆ, ਬਾਹਰ ਪੰਪ ਵਾਲਾ ਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਬਾਈ ਇਹਦੇ ਸਾਰੇ 95 ਪੈਸੇ, 90 95 ਪੈਸੇ ਪਏ।
ਠੀਕ ਹੈ ਜੀ, ਨਵੇਂ ਵਾਂਗੂ ਪਏ ਨੇ ਜਿਵੇਂ ਆਪਾਂ ਲਾ ਕੇ ਚੱਲੀਏ। ਤੇ ਸਾਦੇ ਸਟੀਅਰਿੰਗ ਵਾਲਾ ਆ ਗਿਆ। ਤੇ ਠੀਕ ਹੈ ਜੀ, ਡਬਲ ਕਲੱਚ।
ਡਬਲ ਕਲੱਚ ਆ ਜੀ। ਤੇਲ ਬ੍ਰੇਕਾਂ।
ਤੇਲ ਬ੍ਰੇਕਾਂ 'ਚ। ਤੇ ਜਿਹਦੀ ਡਿਮਾਂਡ ਵੱਧ ਆ ਗਈ, ਛੇ ਝਿਰੀ ਵਾਲਾ। ਠੀਕ ਹੈ ਜੀ। ਤੇ ਇਹ ਵੀ ਪੰਜਾਬ ਨੰਬਰ ਆ ਬਾਈ ਜੀ?
4 ਨੰਬਰ ਹੈ ਜੀ, ਪੰਜਾਬ ਚ ਨਾਂ ਹੈ।
ਠੀਕ ਹੈ ਜੀ, ਪੰਜਾਬ 'ਚ ਨਾਂ ਗਾ ਤੇ ਹਰਿਆਣਾ ਨੰਬਰ ਹੈਗਾ। ਤੇ ਆਲ ਓਰੀਜਨਲ ਹੀ ਬਾਈ ਜਿੰਨਾ ਵੀ ਹੈਗਾ?
ਸਾਰਾ ਹੀ।
ਠੀਕ ਹੈ ਜੀ। ਤੇ ਬਾਕੀ ਮਗਰਾਟਾ ਵਗੈਰਾ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਪੂਰੇ ਸਾਫ ਪਏ ਨੇ ਬਾਈ ਜੀ। ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਬਾਈ 280 ਡਿਮਾਂਡ ਆ, ਬਾਕੀ ਮੌਕੇ ਤੇ ਕਰ ਦਾਂਗੇ।
ਠੀਕ ਆ ਬਾਈ ਜੀ। ਤੇ ਬਾਕੀ ਬਾਈ ਮੌਕੇ ਤੇ ਬਾਈ ਕਹਿੰਦਾ ਮਾਣ ਤਾਨ ਕਰ ਦੋਗੇ। ਤੇ ਸਹੀ ਲੋਕੇਸ਼ਨ ਬਾਈ ਜੀ ਆਪਣੀ ਕੀ ਹੈ ਜੀ?
ਬਾਈ ਪਿੰਡ ਲਖਮੀਰ ਵਾਲਾ ਜੀ।
ਠੀਕ ਹੈ ਜੀ।
ਡਿਸਟ੍ਰਿਕਟ ਮਾਨਸਾ।
ਠੀਕ ਹੈ ਬਾਈ, ਓਕੇ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਜਗਰਾਜ ਸਿੰਘ, ਮੋਬਾਈਲ ਨੰਬਰ 99156 ਜੀ 36698।
ਠੀਕ ਹੈ ਜੀ। ਇੱਕ ਟਰੈਕਟਰ ਲੈ ਕੇ ਆਏ?
ਇੱਕ ਆਈਸ਼ਰ ਲੈ ਕੇ ਆਏ।
ਠੀਕ ਹੈ ਜੀ, ਲੈ ਆਈਸ਼ਰ ਟਰੈਕਟਰ ਲੈ ਕੇ ਆਏਗਾ ਬਾਈ। ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਬਾਈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ 90 ਪੈਸੇ ਜੀ।
ਠੀਕ ਹੈ ਜੀ।
70 ਕੁ ਪੈਸੇ ਜੀ।
ਅਗਲੇ 70 ਕੁ ਪੈਸੇ ਆ। ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਸਾਰਾ ਓਰੀਜਨਲ ਹੀ ਹੈ ਬਾਈ ਜੀ।
ਬਿਲਕੁਲ ਓਕੇ ਜੀ।
ਠੀਕ ਹੈ ਜੀ। ਤੇ ਲੈ ਬਾਈ, ਕੰਡੀਸ਼ਨ ਚੈੱਕ ਕਰ ਲਓ। ਕਿੰਨੇ ਮਾਡਲ ਆ ਬਾਈ ਇਹ?
ਇਹ 2000 ਮਾਡਲ ਹੈ ਜੀ।
2000 ਮਾਡਲ ਹੈਗਾ, ਪੰਜਾਬ ਨੰਬਰ ਹੈਗਾ। ਠੀਕ ਹੈ ਬਾਈ ਜੀ। ਬਾਕੀ ਇੱਕ ਵਾਰੀ ਓਕੇ ਨੰਬਰ ਦੇਖ ਲਓ ਤੁਸੀਂ, ਪੂਰਾ ਓਕੇ ਪਿਆ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ 1.48 ਮੁੱਲ ਕਰਦੇ ਆ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਜੀ।
ਠੀਕ ਹੈ ਜੀ। ਤੇ ਕੰਡੀਸ਼ਨ ਓਕੇ ਪਈ ਹੈਗੀ ਤੇ 12 ਦੇ ਟਾਇਰਾਂ 'ਚ ਹੈਗਾ। ਤੇ ਕਿੱਥੇ ਕੁ ਤੱਕ ਛੱਡ ਦੋਗੇ ਬਾਈ ਜੀ?
ਕਰ ਦਾਂਗੇ ਜੀ, ਮੌਕੇ ਤੇ ਮਾਣ ਤਾਣ ਵਧੀਆ ਕਰ ਦਾਂਗੇ ਜੀ।
ਠੀਕ ਹੈ ਬਾਈ ਜੀ, ਜੇ ਆਉਂਗੇ ਤਾਂ ਬਾਈ ਕਹਿੰਦਾ। ਤੇ ਲੋਕੇਸ਼ਨ ਕੀ ਹੈ ਬਾਈ ਜੀ ਮੇਨ?
ਪਿੰਡ ਕੀ ਹੈ ਬਾਈ ਜੀ?
ਪਿੰਡ ਖੀਵਾ ਕਲਾਂ ਜੀ।
ਠੀਕ ਹੈ ਬਾਈ ਜੀ, ਖੀਵੇ ਕਲਾਂ ਬਾਈ ਦੇ ਟਰੈਕਟਰ ਖੜਾ ਹੁੰਦਾ। ਤੇ ਵਪਾਰ ਦਾ ਕੰਮ ਹੈ ਬਾਈ ਜੀ, ਵੈਸੇ ਇੱਕੋ ਵੇਚਣ ਲਈ?
ਘਰੇਲੂ ਹੀ ਆ ਜੀ।
ਠੀਕ ਹੈ ਬਾਈ ਜੀ, ਘਰੇਲੂ ਟਰੈਕਟਰ ਹੈਗਾ। ਤੇ ਲਓ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਬਾਈ ਜੀ, 9510 ਤੇ 90430 ਹੈ।
ਠੀਕ ਆ ਬਾਈ ਜੀ। ਤੇ ਇੱਕ ਟਰੈਕਟਰ ਹੀ ਲੈ ਕੇ ਆਏ ਬਾਈ ਜੀ?
ਹਾਂਜੀ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਟਰੈਕਟਰ ਬਾਰੇ ਗੱਲਬਾਤ ਕਰਾਂਗੇ ਜਿਹਦੀ ਡਿਮਾਂਡ ਵੱਧ ਰਹੀ ਹੈਗੀ ਹੁਣ ਤੱਕ। ਪਲੱਸ ਵਾਲਾ ਨਿਊ ਹਾਲੈਂਡ 3630 TXT model ਚ ਹੈਗਾ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 9 ਮਾਡਲ ਹੈ।
9 ਮਾਡਲ ਹੈਗਾ। ਤੇ ਸਪੀਕਰ ਵਗੈਰਾ ਦੀ ਗੱਲ ਕਰੀਏ, ਨਾਲ ਹੀ ਦੇਵੋਗੇ ਬਾਈ ਜੀ? ਠੀਕ ਆ ਬਾਈ ਜੀ, ਤੇ ਆਲ ਓਰੀਜਨਲ ਆ। ਤੇ ਬਾਕੀ ਟੇਪ ਵਗੈਰਾ ਦੀ ਗੱਲ ਕਰੀਏ, ਸ਼ੌਂਕ ਨੂੰ ਹੀ ਹੈ?
ਹਾਂਜੀ ਬਾਈ, ਸ਼ੌਂਕ ਨੂੰ।
ਠੀਕ ਆ ਜੀ। ਤੇ ਕਈ ਵਾਰ ਹੁੰਦੇ ਨੇਗੇ, ਕਹਿੰਦੇ ਨੇ ਇਹਦੇ ਉੱਤੇ ਸਕ੍ਰੈਚ ਵਗੈਰਾ ਪੈ ਜਾਂਦੇ ਨੇਗੇ, ਕੈਂਪਰ ਕੁੰਪਰ ਆਪਾਂ ਧਰਦੇ ਰਹਿਣੇ ਹੈਗੇ ਨਾ।
ਸੇਫਟੀ ਵੀ ਹੈ, ਸ਼ੌਂਕ ਵੀ ਹੈ।
ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਓਕੇ ਹੈਗੀ। ਤੇ 16 ਦੇ ਟਾਇਰਾਂ 'ਚ ਨੇ ਜੀ?
16 ਟਾਇਰਾਂ।
16 ਦੇ ਟਾਇਰਾਂ 'ਚ। ਤੇ ਬਾਕੀ ਵੇਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਕਿ ਲੱਗੇ ਹੋਏ ਨੇਗੇ। ਠੀਕ ਆ ਬਾਈ ਜੀ। ਤੇ 9 ਮਾਡਲ ਹੈਗਾ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ, ਟਾਇਰ ਟੱਪੇ ਕਿੰਨੇ ਕੁ ਪੈਸੇ ਪੈਣਗੇ?
75 ਕੁ ਪੈਸੇ ਟਾਇਰ ਆ ਬਾਈ ਜੀ।
ਠੀਕ ਆ ਜੀ, 75 ਕੁ ਪੈਸੇ ਟਾਇਰ ਪੈਣਗੇ। ਤੇ ਕੰਡੀਸ਼ਨ ਦਾ ਓਕੇ ਪਿਆ ਹੈਗਾ। ਪੰਜਾਬ ਨੰਬਰ ਕਿ ਹਰਿਆਣਾ ਬਾਈ ਜੀ?
ਪੰਜਾਬ ਨੰਬਰ।
ਪੰਜਾਬ ਨੰਬਰ ਹੈਗਾ। ਠੀਕ ਆ ਬਾਈ ਜੀ। ਬਾਕੀ ਲੈ ਬਾਈ ਜੀ, ਤੇ ਇੰਜਨ ਗੇਅਰ ਦੀ ਗੱਲ ਦੱਸੋ ਬਾਈ ਜੀ।
ਇੰਜਨ ਗੇਅਰ ਦਾ ਬਈ ਪੂਰਾ ਓਕੇ ਹੈ।
ਠੀਕ ਆ ਜੀ।
ਦਾ ਵੀ ਓਕੇ ਜਮਾਂ।
ਠੀਕ ਆ ਜੀ।
ਬਕਸ ਟਰਾਈ ਲੈ ਕੇ ਵੀ ਦੇ ਸਕਦੇ ਹੋ।
ਫੇਰ ਟਰੈਕਟਰ ਲੈ ਠੀਕ ਆ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਬਾਈ ਹੈਗੀ 440 ਹੈ।
ਠੀਕ ਆ ਜੀ। ਤੇ ਮਾਣ ਤਾਨ ਹੋ ਜਾਊਗਾ ਜੀ?
ਹੋ ਜੂਗਾ ਮੌਕੇ ਤੇ।
ਠੀਕ ਹੈ ਜੀ। ਲਓ ਬਾਈ ਜੀ, ਮੇਰੀ ਵੀਡੀਓ ਦੇਖੋਗੇ, ਬਾਈ ਕਹਿੰਦਾ ਫੁੱਲ ਮਾਣ ਤਾਨ ਕਰਕੇ ਤੋਰਾਂਗੇ। ਤੇ ਕੰਡੀਸ਼ਨ ਕੋਕਾ ਪੀਸ ਪਈ ਹੈਗੀ ਤੇ ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ ਗਿਆ। ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ, MC ਆਸਾ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ ਬਾਈ ਜੀ ਅੱਧੇ ਤੇ ਫਰੰਟ ਟਾਇਰ ਹੈਗੇ ਬਾਈ ਜੀ 55 ਕੁ ਪੈਸੇ। ਇਹ ਵੀ ਪੰਜਾਬ ਨੰਬਰ ਹੈਗਾ, PB 22 ਤੇ 92 ਮਾਡਲ ਆ ਬਾਈ ਜੀ, 95,000 ਰੁਪਿਆ ਰੇਟ ਹੈਗਾ। ਬਾਕੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਓਕੇ ਰਿਪੋਰਟ ਚ ਪਿਆ ਤੇ ਕੋਈ ਵੈਲਡ ਸ਼ੈਲਡ ਨਹੀਂ ਹੈਗਾ ਤੇ ਕੰਡੀਸ਼ਨ ਵਧੀਆ ਪਈ ਆ ਬਾਈ ਜੀ। ਠੀਕ ਹੈ ਜੀ। ਤੇ ਅਗਲਾ ਹੈਗਾ ਸਵਰਾਜ 855 2 ਸਟਾਰ ਆ, PB 31 Mansa ਦਾ ਨੰਬਰ ਹੈਗਾ, 2006 ਮਾਡਲ ਆ ਤੇ ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ ਤੇ ਸਾਦੇ ਸਟੀਅਰਿੰਗ ਵਾਲਾ ਆ ਗਿਆ ਤੇ 3,13,000 ਰੁਪਿਆ ਰੇਟ ਆ ਬਾਈ ਜੀ। 6 ਮਾਡਲ ਆ ਤੇ ਬਾਹਰ ਪੰਪ ਵਾਲਾ ਹੈਗਾ ਬਾਈ ਜੀ। ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਓਕੇ ਪਿਆ। ਤੇ ਮਗਰਾੜ ਵਗੈਰਾ ਦੀ ਗੱਲ ਕਰੀਏ, ਮਗਰਾੜ ਵਗੈਰਾ ਵੀ ਪੂਰੇ ਸਾਫ਼ ਪਏ ਨੇ ਜੀ। ਠੀਕ ਹੈ ਬਾਈ ਜੀ। ਤੇ ਅੱਗੇ ਫੇਰ ਤੁਹਾਨੂੰ ਦਿਖਾਉਣਗੇ ਸਵਰਾਜ 855 4 ਸਟਾਰ ਤੇ ਟੈਂਕੀ ਵਾਲਾ ਬੰਪਰ ਲੱਗਿਆ ਹੈ, 2017 ਮਾਡਲ ਹੈਗਾ ਬਾਈ ਜੀ ਤੇ ਮੋਡੀਫਾਈ ਹੋਇਆ ਹੈਗਾ ਤੇ ਸਪੀਕਰ ਵਗੈਰਾ ਵੀ ਵਧੀਆ ਲੱਗੇ ਨੇ ਤੇ ਕਨੋਪੀ ਵਗੈਰਾ ਵੀ ਲੱਗੀ ਹੋਈ ਹੈ। ਤੇ ਬੈਕ ਟਾਇਰ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 75 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਅੱਧੇ। 17 ਮਾਡਲ ਤੇ 5,25,000 ਰੁਪਏ ਡਿਮਾਂਡ ਆ।
ਤੇ ਲਓ ਬਾਈ ਜੀ, ਤੇ JK ਸੋਨਾ ਨੰਬਰ 1 ਦੇ ਟਾਇਰ ਨੇ ਤੇ 14 ਦੇ ਟਾਇਰਾਂ 'ਚ ਬਾਈ ਜੀ। ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਪਈ ਆ। ਤੇ ਅਗਲਾ ਹੈਗਾ ਬਾਈ ਜੀ 265 DI Mahindra. ਤੇ ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਬਾਈ ਜੀ 45 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 93 ਮਾਡਲ ਹੈਗਾ ਤੇ 1,45,000 ਰੁਪਏ ਦੀ ਡਿਮਾਂਡ ਆ ਬਾਈ ਜੀ। ਲਓ ਬਾਈ, ਪੂਰਾ ਓਕੇ ਪਿਆ ਹੈਗਾ ਤੇ ਸਾਰਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਟਰੈਕਟਰ, ਤੇ ਕੰਡੀਸ਼ਨ ਦਾ ਵੀ ਵਧੀਆ ਪਿਆ, ਸਾਫ ਪਿਆ ਹੈਗਾ। ਤੇ ਅਗਲਾ ਫਿਰ ਸਵਰਾਜ 855 ਸਿੰਗਲ ਸਟਾਰ, 2002 ਮਾਡਲ ਹੈਗਾ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਬਾਈ ਜੀ 65-70 ਪੈਸੇ ਤੇ ਬੈਕ ਟਾਇਰ ਹੈਗੇ ਬਾਈ ਜੀ ਨਵੇਂ। ਤੇ ਸਪੀਕਰ ਵਗੈਰਾ ਵੀ ਤੁਸੀਂ ਦੇਖ ਸਕਦੇ ਹੋਗੇ ਲੱਗੇ ਹੋਏ ਨੇਗੇ ਤੇ ਕੰਡੀਸ਼ਨ ਦਾ ਵੀ ਵਧੀਆ ਪਿਆ ਹੈਗਾ। 2002 ਮਾਡਲ ਹੈਗਾ ਤੇ 2,65,000 ਰੁਪਏ ਡਿਮਾਂਡ ਆ। ਬਾਕੀ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬੁਢਲਾਡੇ ਟਰੈਕਟਰ ਦੀ ਮੰਡੀ ਤੇ ਖੜੇ ਹੈਗੇ ਬਾਈ ਜੀ, ਕੰਡੀਸ਼ਨ ਚੈੱਕ ਜ਼ਰੂਰ ਕਰ ਲਓ।